ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਗੁਰੂ ਜੀ ਕਹਿੰਦੇ ਹਨ, ਜੇਕਰ ਆਤਮਿਕ ਕਾਰਜ ਮਨ ਨਾਲ ਕੀਤੇ ਗਏ ਹੋਣ ਤਾਂ ਉਦੋਂ ਹੀ ਫਲੀਭੂਤ ਹੁੰਦੇ ਹਨ। ਆਓ ਇਸ ਵੀਡੀਓ ਵਿੱਚ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਕੀ ਸਮਝਾ ਰਹੇ ਹਨ ਕਿ ਹਾਜ਼ਰੀ ਸਰੀਰ ਦੀ ਜ਼ਰੂਰੀ ਹੁੰਦੀ ਹੈ ਜਾਂ ਮਨ ਦੀ। ਵੀਡੀਓ ਨੂੰ ਐਂਡ ਤੱਕ ਪੂਰੀ ਸੁਣਿਓ। ਜੇਕਰ ਤੁਸੀਂ ਵੀਡੀਓ ਤੇ ਨਵੇਂ ਹੋ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤਲਵੰਡੀ ਸਾਬੋ ਵੱਲ ਜਾ ਰਹੇ ਸਨ ਤਾਂ ਰਸਤੇ ਵਿੱਚ ਇੱਕ ਪਿੰਡ ਬਾਜਕ ਦੇ ਨਜ਼ਦੀਕ ਉਹਨਾਂ ਨੇ ਆਪਣਾ ਤੰਬੂ ਲਗਵਾਇਆ। ਰਾਤ ਦਾ ਸਮਾਂ ਸੀ। ਤੰਬੂ ਦੇ ਕੋਲ ਚਾਰ ਸਿੱਖ ਚੌਕੀਦਾਰ ਰੂਪ ਵਿੱਚ ਪਹਿਰਾ ਦੇਣ ਲੱਗੇ। ਰਾਤ ਜ਼ਿਆਦਾ ਹੋਣ ਦੇ ਕਾਰਨ ਗੁਰੂ ਜੀ ਆਰਾਮ ਕਰਨ ਲੱਗੇ। ਪਿੰਡ ਵਿੱਚ ਕੁਝ ਦੂਰ ਦੁਰਾਡੇ ਤੋਂ ਲੋਕਾਂ ਦੁਆਰਾ ਆਯੋਜਿਤ ਕੀਤੇ ਗਏ ਪ੍ਰੋਗਰਾਮ ਸੰਗੀਤ ਦੀਆਂ ਆਵਾਜ਼ਾਂ ਆਉਣ ਲੱਗੀਆਂ। ਇਸ ਆਵਾਜ਼ਾਂ ਨੂੰ ਸੁਣ ਕੇ ਇਹਨਾਂ ਚਾਰੇ ਸਿੱਖਾਂ ਨੇ ਆਪਸ ਵਿੱਚ ਵਿਚਾਰ ਕੀਤਾ ਕਿ ਉਹ ਡਰਾਮਾ ਵੇਖਿਆ ਜਾਵੇ, ਪਰ ਦੋ ਸਿੱਖਾਂ ਦਾ ਵਿਚਾਰ ਸੀ ਕਿ ਉਹ ਡਿਊਟੀ ਉੱਤੇ ਹੀ ਰਹਿਣ, ਇਸ ਲਈ ਉਹਨਾਂ ਦਾ ਉੱਥੇ ਜਾਣਾ ਠੀਕ ਨਹੀਂ ਹੈ। ਪਰ ਦੋ ਸਿੱਖਾਂ ਨੇ ਵਿਚਾਰ ਕੀਤਾ ਕਿ ਉਹ ਲੋਕ ਕੁਝ ਸਮੇਂ ਲਈ ਉੱਥੋਂ ਹੋ ਆਉਂਦੇ ਹਨ ਤਾਂ ਇਹ ਸਿੱਖ ਉਦੋਂ ਤੱਕ ਇੱਥੇ ਰਹਿਣ। ਇਸ ਤਰ੍ਹਾਂ ਉਹ ਦੋ ਸਿੱਖ ਡਰਾਮਾ ਦੇਖਣ ਲਈ ਚਲੇ ਗਏ, ਪਰ ਉੱਥੇ ਉਹਨਾਂ ਲੋਕਾਂ ਦਾ ਮਨ ਡਰਾਮਾ ਦੇਖਣ ਵਿੱਚ ਨਾ ਲੱਗਿਆ। ਬਸ ਉਹਨਾਂ ਦੋਨਾਂ ਦੇ ਦਿਲ ਵਿੱਚ ਡਰ ਸਮਾਇਆ ਰਿਹਾ ਕਿ ਉਹਨਾਂ ਨੇ ਠੀਕ ਨਹੀਂ ਕੀਤਾ ਜੋ ਉਹ ਆਪਣੀ ਡਿਊਟੀ ਤੋਂ ਵਾਪਸ ਆ ਗਏ। ਇਸ ਤਰ੍ਹਾਂ ਉਹਨਾਂ ਦਾ ਮਨ ਡਿਊਟੀ ਉੱਤੇ ਹੀ ਰਿਹਾ। ਇਸ ਦੇ ਵਿਪਰੀਤ ਡਿਊਟੀ ਉੱਤੇ ਤੈਨਾਤ ਸਿੱਖਾਂ ਦੇ ਮਨ ਵਿੱਚ ਵਿਚਾਰ ਪੈਦਾ ਹੋਇਆ ਕਿ ਉਹ ਕਿਉਂ ਨਹੀਂ ਡਰਾਮਾ ਦੇਖਣ ਲਈ ਗਏ। ਉਹ ਮਨ ਹੀ ਮਨ ਸੰਗੀਤ ਦੀ ਆਵਾਜ਼ ਨਾਲ ਉਸ ਡਰਾਮੇ ਦਾ ਅਨੁਮਾਨ ਲਗਾਉਂਦੇ ਰਹੇ। ਜਦੋਂ ਸਵੇਰ ਹੋਈ ਤਾਂ ਗੁਰੂ ਜੀ ਨੇ ਆਦੇਸ਼ ਦਿੱਤਾ ਕਿ ਰਾਤ ਵਿੱਚ ਜੋ ਚੌਕੀਦਾਰ ਡਿਊਟੀ ਤੋਂ ਗੈਰ ਹਾਜ਼ਰ ਸਨ, ਉਹਨਾਂ ਨੂੰ ਪੇਸ਼ ਕੀਤਾ ਜਾਵੇ।
ਜੋ ਡਰਾਮਾ ਦੇਖਣ ਗਏ, ਉਹਨਾਂ ਨੂੰ ਪੇਸ਼ ਕਰ ਦਿੱਤਾ ਗਿਆ। ਗੁਰੂ ਜੀ ਨੇ ਕਿਹਾ ਕਿ ਇਹ ਲੋਕ ਅਸਲ ਵਿੱਚ ਮੌਜੂਦ ਸਨ, ਕਿਉਂਕਿ ਇਹ ਮਨ ਕਰਕੇ ਡਿਊਟੀ ਦੇ ਰਹੇ ਸਨ, ਪਰ ਜੋ ਆਪਣੇ ਆਪ ਨੂੰ ਹਾਜ਼ਰ ਸਮਝ ਰਹੇ ਸਨ, ਅਸਲ ਵਿੱਚ ਉਹੀ ਗੈਰ ਹਾਜ਼ਰ ਸਨ, ਕਿਉਂਕਿ ਉਹਨਾਂ ਦਾ ਮਨ ਤਾਂ ਡਰਾਮਾ ਦੇਖਣ ਵਿੱਚ ਸੀ। ਗੁਰੂ ਜੀ ਨੇ ਸਪਸ਼ਟ ਕੀਤਾ ਕਿ ਇੱਥੇ ਤਾਂ ਹਾਜ਼ਰੀ ਮਨ ਦੀ ਹੀ ਮੰਨੀ ਜਾਂਦੀ ਹੈ, ਸਰੀਰ ਦੀ ਨਹੀਂ। ਆਤਮਿਕ ਦੁਨੀਆ ਦਾ ਇਹੀ ਦਸਤੂਰ ਹੈ। ਇਸ ਤਰ੍ਹਾਂ ਗੁਰੂ ਜੀ ਨੇ ਇਹ ਸਾਖੀ ਵਿੱਚ ਸਾਨੂੰ ਇਹੀ ਸਮਝਾਇਆ ਹੈ ਕਿ ਅਸੀਂ ਭਾਵੇਂ ਜੋ ਮਰਜ਼ੀ ਕਰੀਏ, ਜੇਕਰ ਸਾਡਾ ਮਨ ਹੋਰ ਜਗ੍ਹਾ ਭਟਕ ਰਿਹਾ ਹੈ ਤਾਂ ਸਮਝ ਲਵੋ ਕਿ ਸਾਡਾ ਸਰੀਰ ਤਾਂ ਮੌਜੂਦ ਹੈ, ਪਰ ਸਾਡਾ ਮਨ ਇੱਥੇ ਮੌਜੂਦ ਨਹੀਂ ਹੈ। ਇਸ ਲਈ ਸਾਨੂੰ ਹਮੇਸ਼ਾ ਜੋ ਵੀ ਕੰਮ ਕਰਨਾ ਹੈ ਤਾਂ ਆਪਣੇ ਮਨ ਨਾਲ ਹੀ ਕਰਨਾ ਚਾਹੀਦਾ ਹੈ, ਨਾ ਕਿ ਸਰੀਰ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।